ਅਸੀਂ ਸਵੇਰ ਦੇ ਪ੍ਰੋਗਰਾਮ ਦੇ ਵਿੱਚ ਗੱਲ ਕੀਤੀ ਸੀ ਕਿ Aam Aadmi Party ਪੰਜਾਬ ਦੇ ਵਿੱਚ ਦੋ ਫਾੜ ਹੈ ਤੇ ਹੁਣ ਸ਼ਾਮ ਹੁੰਦਿਆਂ ਹੁੰਦਿਆਂ ਉਸ ਖਬਰ ਤੇ ਮੋਹਰ ਲੱਗਦੀ ਨਜ਼ਰ ਆ ਰਹੀ ਹੈ। ਔਰ ਇਸ ਵਕਤ ਪੰਜਾਬ ਦੇ ਅੰਦਰ ਪਾਵਰ ਸੈਂਟਰ ਜਿਹੜੇ ਆ ਉਹ ਸਰਕਾਰ ਦੇ ਅੰਦਰ ਵੀ ਪਾਰਟੀ ਦੇ ਅੰਦਰ ਵੀ ਦੋ ਬਣਦੇ ਹੋਏ ਨਜ਼ਰ ਆ ਰਹੇ ਆ Aam Aadmi Party ਦੇ ਵਿਚਕਾਰ। ਕੱਲ Bhagwant Maan ਹੋਰਾਂ ਨੇ ਅਲੱਗ ਮੀਟਿੰਗ ਕੀਤੀ ਔਰ ਸੰਦੀਪ ਪਾਠਕ ਹੋਰਾਂ ਨੇ ਅਲੱਗ ਮੀਟਿੰਗ ਕੀਤੀ ਔਰ ਅੱਜ ਕੇਜਰੀਵਾਲ ਨੇ ਦੋਵਾਂ ਨੂੰ ਸੱਦ ਕੇ ਸੰਦੀਪ ਪਾਠਕ ਨੂੰ ਔਰ Bhagwant Maan ਨੂੰ ਜੇਲ੍ਹ ਦੇ ਵਿੱਚ ਮੀਟਿੰਗ ਕੀਤੀ। ਉਸ ਤੋਂ ਪਹਿਲਾਂ ਚਰਚਾਵਾਂ ਇਹ ਸੀ ਕਿ ਸ਼ਾਇਦ ਮੰਤਰੀ ਮੰਡਲ ਦੇ ਵਿੱਚ ਬਦਲਾਅ ਹੋ ਸਕਦਾ ਹੈ, ਪਰ ਦੋਵਾਂ ਦੀ, Bhagwant Maan ਦੀ ਔਰ ਸੰਦੀਪ ਪਾਠਕ ਦੀ ਕੇਜਰੀਵਾਲ ਦੇ ਨਾਲ ਮੁਲਾਕਾਤ ਤੋਂ ਬਾਅਦ ਜਿਹੜੀ ਇਹ ਗੱਲ ਸਾਹਮਣੇ ਆਈ ਕਿ ਮੰਤਰੀ ਮੰਡਲ ਦੇ ਵਿੱਚ ਬਦਲਾਅ ਨਹੀਂ ਹੋ ਸਕਦਾ। ਕਿਉਂ? ਕਿ ਸਹਿਮਤੀ ਨਹੀਂ ਬਣੀ? ਕਿ Bhagwant Maan ਬਦਲਾਅ ਕਰਨਾ ਚਾਹੁੰਦੇ ਸੀ ਤੇ ਕੇਜਰੀਵਾਲ ਨੇ ਸਹਿਮਤੀ ਨਹੀਂ ਦਿੱਤੀ, ਜਾਂ ਫਿਰ ਉਹ ਬਦਲਾਅ ਕਰਨਾ ਚਾਹੁੰਦੇ ਸੀ ਜਾਂ Bhagwant Maan ਨੇ ਨਹੀਂ ਸਹਿਮਤੀ ਦਿੱਤੀ? ਪਾਵਰ ਸੈਂਟਰ ਦੋ ਕਿਵੇਂ ਆ? Bhagwant Maan ਆਪਣੀਆਂ ਮੀਟਿੰਗਾਂ ਦੇ ਵਿੱਚ ਦਿੱਲੀ ਲੌਬੀ ਨੂੰ ਸੰਦੀਪ ਪਾਠਕ ਉਹਨਾਂ ਨੂੰ ਬੈਠਣ ਕਿਉਂ ਨਹੀਂ ਦਿੰਦੇ? ਕਿਉਂ ਸੰਦੀਪ ਪਾਠਕ ਉਹਨਾਂ ਨੂੰ ਵੱਖਰੀ ਮੀਟਿੰਗ ਕਰਨ ਦੀ ਲੋੜ ਪੈ ਗਈ ਹੈ ਔਰ ਸਹਿਮਤੀ ਕਿਉਂ ਨਹੀਂ ਬਣ ਸਕੀ ਮੰਤਰੀ ਮੰਡਲ ਦੇ ਉੱਪਰ? ਇਸ ਤੇ ਅਹਿਮ ਜਿਹੜੀ ਚਰਚਾ ਕਰਾਂਗੇ। ਉਧਰ ਕੱਲ ਅਕਾਲੀ ਦਲ ਦੇ ਵਿੱਚ ਬਹੁਤ ਵੱਡਾ ਦਿਨ ਹੈ। ਕੱਲ ਸੁਖਬੀਰ ਸਿੰਘ ਬਾਦਲ ਜਾਂ sukhdev singh dhindsa ਦੇ ਵਿੱਚੋਂ ਇੱਕ ਹੀ ਬੰਦਾ ਪਾਰਟੀ ਦੇ ਜਿਹੜਾ ਉਹ ਵਿੱਚ ਰਹੇਗਾ। ਕੀ ਕੁਝ ਗੱਲਬਾਤ ਅਸੀਂ ਕਹਿ ਰਹੇ ਹਾਂ, ਕਿਉਂ, ਇਹ ਸਾਰੇ ਮਸਲੇ ਤੇ ਵੀ ਗੱਲਬਾਤ ਅਸੀਂ ਕਰਾਂਗੇ। ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਜੁੜ ਚੁੱਕੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਭੱਟੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਭੱਟੀ ਸਾਹਿਬ, ਸਵੇਰੇ ਅਸੀਂ ਪ੍ਰੋਗਰਾਮ ਦੇ ਵਿੱਚ ਗੱਲ ਕੀਤੀ ਸੀ ਕਿ Aam Aadmi Party ਦੋ ਫਾੜ ਹੈ ਔਰ ਵੱਖਰੀਆਂ ਵੱਖਰੀਆਂ ਮੀਟਿੰਗਾਂ ਦਿੱਲੀ ਲੌਬੀ ਦੀਆਂ ਔਰ ਮੁੱਖ ਮੰਤਰੀ Bhagwant Maan ਦੀਆਂ ਵਿਧਾਇਕਾਂ ਤੇ ਮੰਤਰੀਆਂ ਦੇ ਨਾਲ ਹੋ ਰਹੀਆਂ ਨੇ ਔਰ ਉਹਦੇ ਤੇ ਮੋਹਰ ਵੀ ਜਿਹੜੀ ਲੱਗੀ ਹੈ, ਅੱਜ ਸਾਰਾ ਦਿਨ ਇਸ ਤੇ ਚਰਚਾ ਰਹੀ ਹੈ। ਹੁਣ ਉਮੀਦ ਸੀ ਕਿ Bhagwant Maan ਹੋਣਾਂ ਨੇ ਸਾਰੇ ਹਲਕਿਆਂ ਦੇ ਉਮੀਦਵਾਰਾਂ ਦੇ ਨਾਲ, ਐਮਪੀਆਂ ਦੇ ਨਾਲ ਜਾਂ ਫਿਰ ਉੱਥੋਂ ਦੇ ਹਲਕਿਆਂ ਦੇ ਵਿਧਾਇਕਾਂ ਤੇ ਮੰਤਰੀਆਂ ਦੇ ਨਾਲ ਮੀਟਿੰਗ ਕਰ ਲਈ ਹੈ। ਇਹਨਾਂ ਮੀਟਿੰਗਾਂ ਦੇ ਵਿੱਚ ਕਿਤੇ ਵੀ ਦਿੱਲੀ ਲੌਬੀ ਦਾ ਜਿਹੜਾ ਬੰਦਾ ਸਾਨੂੰ ਦੇਖਣ ਨੂੰ ਨਹੀਂ ਮਿਲਿਆ। ਔਰ ਪਹਿਲਾਂ ਇਹ ਹੁੰਦਾ ਸੀ ਕਿ ਕੋਈ ਵੀ ਛੋਟੇ ਤੋਂ ਛੋਟੇ ਪ੍ਰੋਗਰਾਮ ਹੁੰਦੇ ਸੀਗੇ, ਉਹਦੇ ਵਿੱਚ ਦਿੱਲੀ ਲੌਬੀ ਦੇ ਬੰਦੇ ਜ਼ਰੂਰ ਬੈਠੇ ਹੁੰਦੇ ਸੀ ਔਰ ਇਸ ਵਾਰ Bhagwant Maan ਹੋਰਾਂ ਨੇ ਕੋਈ ਵੀ ਦਿੱਲੀ ਲੌਬੀ ਦਾ ਬੰਦਾ ਇਹਨਾਂ ਮੀਟਿੰਗਾਂ ਦੇ ਵਿੱਚ ਆਪਣੇ ਨਾਲ ਬੈਠਣ ਨਹੀਂ ਦਿੱਤਾ, ਜਿਹਦੇ ਸਿੱਟੇ ਵਜੋਂ ਕੱਲ ਇੱਕ 15 ਕੁ ਵਿਧਾਇਕਾਂ ਦੇ ਨਾਲ ਇੱਕ ਵੱਖਰੀ ਮੀਟਿੰਗ ਜਿਹੜੀ ਕਰਨੀ ਪੈ ਗਈ ਸੰਦੀਪ ਪਾਠਕ ਹੋਰਾਂ ਨੂੰ ਔਰ ਉਹਦੇ ਤੇ ਅਸੀਂ ਵਿਸਤਾਰਪੂਰਵਕ ਚਰਚਾ ਸਵੇਰ ਦੇ ਪ੍ਰੋਗਰਾਮ ਦੇ ਵਿੱਚ ਕਰ ਚੁੱਕੇ ਸੀ। ਔਰ ਉਸ ਮੀਟਿੰਗ ਤੋਂ ਬਾਅਦ Bhagwant Maan ਹੋਰਾਂ ਔਰ ਸੰਦੀਪ ਪਾਠਕ ਹੋਰਾਂ ਦੀ ਇੱਕ ਮੀਟਿੰਗ ਜਿਹੜੀ ਕੇਜਰੀਵਾਲ ਸਾਹਿਬ ਹੋਰਾਂ ਨੇ ਤਕਰੀਬਨ 20 ਮਿੰਟ ਲਈ ਜੇਲ੍ਹ ਦੇ ਅੰਦਰ। ਔਰ ਉਸ ਮੀਟਿੰਗ ਤੋਂ ਪਹਿਲਾਂ ਚਰਚਾਵਾਂ ਸੀ, ਡਾਕਟਰ ਸਾਹਿਬ ਕਹਿੰਦੇ ਕਿ ਮੰਤਰੀ ਮੰਡਲ ਦੇ ਵਿੱਚ ਬਦਲਾਅ ਹੋ ਸਕਦਾ ਔਰ ਬਾਅਦ ਦੇ ਵਿੱਚ ਇਹ ਮੀਟਿੰਗ ਤੋਂ ਬਾਅਦ ਪਤਾ ਲੱਗਿਆ ਕਿ ਮੰਤਰੀ ਮੰਡਲ ਦੇ ਵਿੱਚ ਬਦਲਾਅ ਨਹੀਂ ਹੋ ਸਕਦਾ। ਕਿਵੇਂ ਦੇਖਦੇ ਹੋ ਕਿ ਇਹ ਅੰਦਰ ਕੋਈ ਸਹਿਮਤੀ ਨਹੀਂ ਬਣੀ, ਅੰਦਰ ਕੋਈ ਕਾਟੋ ਕਲੇਸ਼ ਕੇਜਰੀਵਾਲ ਹੋਣਾਂ ਨੇ ਸੁਲਝਾਉਣ ਦੀ ਕੋਸ਼ਿਸ਼ ਕੀਤੀ ਹੈ, ਜਾਂ ਅੰਦਰ ਕੀ ਕੁਝ ਗੱਲਬਾਤ ਸੰਦੀਪ ਪਾਠਕ ਔਰ Bhagwant Maan ਹੋਰਾਂ ਦੇ ਨਾਲ ਕੀਤੀ ਹੈ ਕਿ ਜਿਹੜੀਆਂ ਚਰਚਾਵਾਂ ਸਵੇਰ ਦੀਆਂ ਸੀ, ਜਿਹੜੇ ਸਰਕਾਰ ਦੇ ਕਰੀਬੀ ਚੈਨਲ ਸੀ ਉਹਨਾਂ ਨੇ ਵੀ ਇਹ ਚਲਾਈਆਂ ਕਿ ਭਾਈ ਬਦਲਾਵ ਹੋ ਰਿਹਾ, ਪਰ ਬਾਅਦ ਦੇ ਵਿੱਚ ਖਬਰਾਂ ਆਈਆਂ ਕਿ ਬਦਲਾਵ ਨਹੀਂ ਹੋ ਰਿਹਾ।
ਕਿਵੇਂ ਦੇਖਦੇ ਹੋ ਕਿ Bhagwant Maan ਬਦਲਾਅ ਕਰਨਾ ਚਾਹੁੰਦੇ ਸੀ, ਅਰਵਿੰਦ ਕੇਜਰੀਵਾਲ ਉਹਨਾਂ ਨੇ ਸਹਿਮਤੀ ਨਹੀਂ ਦਿੱਤੀ, ਜਾਂ ਉਹ ਕਰਨਾ ਚਾਹੁੰਦੇ ਸੀ ਇਹਨਾਂ ਨੇ ਸਹਿਮਤੀ ਨਹੀਂ ਦਿੱਤੀ, ਜਾਂ ਫਿਰ ਦੋਵੇਂ ਹੀ ਸੂਰਤਾਂ ਆਪਾਂ ਮੰਨ ਲਈਏ, ਦੋਵਾਂ ਚੋਂ ਕਿਸੇ ਨੇ ਵੀ ਕਰਨਾ ਚਾਹਿਆ ਤੇ ਪਰ ਕਿਸੇ ਨੇ ਵੀ ਸਹਿਮਤੀ ਨਹੀਂ ਦਿੱਤੀ, ਪਰ ਇਹ ਜ਼ਰੂਰ ਹੋ ਗਿਆ ਕਿ ਪਾਵਰ ਸੈਂਟਰ ਵੱਖੋ ਵੱਖਰੇ ਹੋ ਗਏ ਪੰਜਾਬ ਦੇ ਵਿੱਚ, ਇਕਜੁੱਟ ਹੋ ਕੇ ਪਾਰਟੀ ਇਕੱਠੀ ਨਹੀਂ ਚੱਲ ਰਹੀ, ਇਹ ਵੀ ਸਾਬਤ ਹੋ ਰਿਹਾ ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ। ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ, ਇਹ ਸਿਚੁਏਸ਼ਨ ਜਿਹੜੀ Aam Aadmi Party ਦੇ ਅੰਦਰ ਬਣੀ ਹੋਈ ਹੈ?
ਦੇਖੋ ਸੁਖਵਿੰਦਰ ਜੀ, ਕੋਈ ਨਵੀਂ ਤਾਂ ਨਹੀਂ ਹੈ ਸਿਚੁਏਸ਼ਨ ਮੇਰੇ ਖਿਆਲ ਦੇ ਵਿੱਚ। ਗੱਲ ਇਹ ਹੈ ਕਿ ਦਿੱਲੀ ਦਾ ਤੇ ਪੰਜਾਬ ਦਾ ਪਹਿਲਾਂ ਤੋਂ ਹੀ ਇੱਕ ਵਕਫਾ ਰਿਹਾ ਕਿ ਕੰਟਰੋਲ ਕਿਹਦੇ ਕੋਲ ਹੈ। ਕੋਈ ਸਮਾਂ ਤਾਂ ਐਸਾ ਆ ਜਾਂਦਾ ਸੀ ਕਿ Bhagwant Maan ਨੂੰ ਬਿਲਕੁਲ ਇਸ ਤਰ੍ਹਾਂ, ਇੱਕ ਵਾਰ ਤਾਂ ਉੱਥੇ ਅਫਸਰ ਹੀ ਉੱਥੇ ਸੱਦ ਲਏ ਸੀ IAS, ਤੁਹਾਨੂੰ ਯਾਦ ਹੋਣਾ, ਆਪੋਜੀਸ਼ਨ ਨੇ ਵੀ ਰੌਲਾ ਪਾਇਆ ਸੀ ਕਿ ਮੀਟਿੰਗਾਂ ਹੀ ਉੱਥੇ ਹੋਣ ਲੱਗ ਗਈਆਂ ਸੀ। ਸੋ ਉਸੇ ਤਹਿਤ ਹੁਣ ਜਦੋਂ ਇਹ ਇੱਕ ਬਹੁਤ ਬੁਰੀ ਤਰੀਕੇ ਦੇ ਨਾਲ ਪਾਰਟੀ ਦੀ, ਮਤਲਬ ਇਹ ਹੈ ਕਿ ਲੋਕਾਂ ਨੇ ਮੂੰਹ ਫੇਰ ਲਿਆ, ਲਗਭਗ ਤੁਸੀਂ ਦੇਖੋ 46 ਤੋਂ ਮਤਲਬ 26% ਤੇ ਆ ਗਏ ਨੇ, ਮਤਲਬ ਜਿਹੜੀ ਵੋਟ ਪਰਸੈਂਟੇਜ ਹੈ। ਪਰ ਲਗਭਗ ਤੁਸੀਂ ਦੇਖੋ ਕਿ ਮੈਜੋਰਟੀ 60 ਦੇ ਲਗਭਗ ਜਿਹੜੀਆਂ ਕੰਸਟੀਚੁਐਂਸੀਜ਼ ਦੇ ਵਿੱਚ ਉਹਦੇ 'ਚ ਪਾਰਟੀ ਹਾਰ ਗਈ। ਸਿਟਿੰਗ ਜਿਹੜੇ MP ਨੇ, ਮਤਲਬ ਸੌਰੀ ਮੰਤਰੀ ਨੇ, ਉਹਨਾਂ ਦੇ ਵਿੱਚੋਂ 4 ਨੇ ਜਿਹੜੇ ਇਲੈਕਸ਼ਨ ਹਾਰ ਚੁੱਕੇ ਨੇ। ਅੱਛਾ, ਫਿਰ ਇਹ ਕਿ ਜਿਹੜੇ ਚੁਣੇ ਗਏ ਨੇ ਉਹਨਾਂ ਦੀ ਜਗ੍ਹਾ ਦੇ ਉੱਪਰ ਚੋਣਾਂ ਹੋਣੀਆਂ ਨੇ, ਮਤਲਬ ਮੀਟਿੰਗਾਂ ਦੀ ਤਾਂ ਜ਼ਰੂਰਤ ਸੀਗੀ, ਪਰ ਜੋ ਕੁਝ ਹੋਇਆ ਗਰਾਊਂਡ ਪੱਧਰ ਦੇ ਉੱਪਰ, ਖਾਸ ਕਰਕੇ ਅੰਮ੍ਰਿਤਸਰ ਤੋਂ ਜਿਹੜੀ ਅਜੇ ਗੁਪਤਾ ਦੀ ਜਿਹੜੀ ਇੱਕ ਕੁਲਦੀਪ ਧਾਲੀਵਾਲ ਦੀ ਮੀਟਿੰਗ ਦੇ ਵਿੱਚ ਜਿਹੜੀ ਵਾਇਰਲ ਹੋਈ ਵੀਡੀਓ, ਉਹ ਕਲੀਅਰ ਹੈ ਕਿ ਜਿਹੜੇ ਆਮ ਵਰਕਰ ਨੇ ਥੱਲੇ, ਉਹਨਾਂ ਦੇ ਵਿੱਚ ਰਿਜ਼ੈਂਟਮੈਂਟ ਬਹੁਤ ਜ਼ਿਆਦਾ ਹੈ ਔਰ ਲੋਕਾਂ ਨਾਲੋਂ ਬਹੁਤ ਜ਼ਿਆਦਾ ਟੁੱਟੇ ਹੋਏ ਨੇ। MLA ਤੋਂ ਹੇਠ ਦਾ ਜਿਹੜਾ ਵਰਕਰ ਹੈ ਉਹਦੀ ਕੋਈ ਔਕਾਤ ਨਹੀਂ ਹੈ ਲਗਭਗ। ਅੱਛਾ, ਜਿਨ੍ਹਾਂ ਦੀ ਔਕਾਤ ਹੈ, ਜਿਹੜੇ ਉਹ ਦੂਜੀਆਂ ਪਾਰਟੀਆਂ ਚੋਂ ਆਏ ਸੀ, ਜਿਨ੍ਹਾਂ ਦੇ ਕੋਈ ਕਿਸੇ ਦੀ ਖੱਡ ਹੈ, ਕਿਸੇ ਦੀ ਬੱਸ ਹੈ, ਜਿਹਦਾ ਸਿੱਕਾ ਦਾਰੂ ਸਿੱਕਾ ਚੱਲ ਰਿਹਾ, ਮਤਲਬ ਕਹਿ ਲਓ ਉਸ ਹਿਸਾਬ ਦੇ ਨਾਲ ਦਾਣਾ ਪਾਣੀ ਆ ਰਿਹਾ ਹੈ, ਉਹ ਆਪਾਂ ਨੂੰ ਪਤਾ ਹੈ ਕਿ ਆਪਾਂ ਪਹਿਲਾਂ ਵੀ ਦੇਖਦੇ ਰਹੇ ਹਾਂ ਕਿ ਉਹ ਫਿਰ ਦਾਣਾ ਪਾਣੀ ਦਿੱਲੀ ਨੂੰ ਵੀ ਜਾਂਦਾ ਹੁੰਦਾ। ਪਰ ਦਿੱਲੀ ਵਾਲੇ ਨੇ ਜਿਹੜੇ ਉਸ ਤਰੀਕੇ ਦੇ ਨਾਲ, ਜਿਵੇਂ ਹੋਰ ਕੰਪਨੀਆਂ ਦੇ ਵਿੱਚ ਚਾਹੇ ਉਹ ਬੈਂਕਾਂ ਹੋਣ ਚਾਹੇ ਹੋਰ ਉੱਦਾਂ ਦੀ ਕਾਰਪੋਰੇਸ਼ਨ ਟਾਈਪ ਇਹ ਪਾਰਟੀ ਹੈਗੀ ਹੈ, ਉਹ ਆ ਕੇ ਫਿਰ ਛਾਪਾ ਮਾਰਦੇ ਨੇ ਉਸ ਤਰੀਕੇ ਨਾਲ। ਪਰ ਹੁਣ Bhagwant Maan ਦੀ ਪੋਜੀਸ਼ਨ ਇਹ ਹੋ ਗਈ ਕਿ ਉਹਨੇ ਮੀਟਿੰਗਾਂ ਕੀਤੀਆਂ, ਉਹਦੇ ਵਿੱਚ ਚਲੋ ਬਹਿਸ ਮੁਹਾਵਸੇ ਜੋ ਵੀ ਹੋਏ, ਪਰ ਉਹਨੇ ਦਿੱਲੀ ਵਾਲਿਆਂ ਨੂੰ ਨਹੀਂ ਬੁਲਾਇਆ। ਉਹਦੇ ਵਿੱਚ ਦਿੱਲੀ ਵਾਲਿਆਂ ਨੂੰ ਅਲੱਗਾ ਮੀਟਿੰਗ ਕਰਨੀ ਪਈ, 15 MLA ਸੱਦ ਕੇ ਉਹਨਾਂ 'ਚ ਉਹਨਾਂ ਨੇ ਅੰਮ੍ਰਿਤਸਰ ਵਾਲਾ ਜਿਹੜਾ ਮਤਲਬ ਉਲਟ ਬੋਲਣ ਵਾਲਾ MLA ਸੀ ਉਹਨੂੰ ਵੀ ਬੁਲਾਇਆ। ਸੋ ਇਹ ਇੱਕ ਦੂਜੇ ਨਾਲ ਮਸਲ ਫਲੈਕਸਿੰਗ ਵਾਲੀ ਗੱਲ ਹੈ ਕਿ ਜੇ ਦਿੱਲੀ ਵਾਲੇ ਅਲੱਗਾ ਮੀਟਿੰਗ ਕਰਨੀ ਪੈ ਰਹੀ ਹੈ ਉਹਨਾਂ ਨੂੰ ਤੇ ਮਾਨ ਸਾਹਿਬ ਦੂਜਿਆਂ ਨੂੰ ਵਿੱਚ ਨਹੀਂ ਬਿਠਾ ਰਹੇ, ਤੇ ਫਿਰ ਇਕੱਠੇ ਹੋ ਕੇ ਮਿਸਿਸ ਕੇਜਰੀਵਾਲ ਨੂੰ ਨਾਲ ਲੈ ਕੇ ਜੇਲ੍ਹ 'ਚ ਮਿਲਣਾ ਪੈ ਰਿਹਾ, ਤਾਂ ਇਹਦਾ ਮਤਲਬ ਹਾਲਾਤ ਸਧਾਰਨ ਤਾਂ ਨਹੀਂ। ਉਹਦੇ 'ਚ ਚਲੋ ਆਪਣੀਆਂ ਤਾਂ ਕਿਆਸ ਰਾਈਆਂ ਹੀ ਹੋਣਗੀਆਂ ਇੱਕ ਕਿਸਮ ਦੀਆਂ ਕਿ ਕੌਣ ਬਦਲਣਾ ਚਾਹੁੰਦਾ, ਕੌਣ ਨਹੀਂ ਬਦਲਣਾ ਚਾਹੁੰਦਾ। ਬਦਲਣਾ ਦੋਨੇ ਹੀ ਚਾਹੁੰਦੇ ਨੇ, ਦੋਨੇ ਹੀ ਇਹ ਗੱਲ ਦਾ ਕਿਸੇ ਨਾ ਕਿਸੇ ਸਿਰ ਬਲੇਮ ਲਾਉਣਾ ਚਾਹੁੰਦੇ ਨੇ ਕਿ ਜੀ ਇਸ ਵਜ੍ਹਾ ਦੇ ਨਾਲ ਹਾਰ ਗਏ, ਇਹ ਤੋਂ ਨਹੀਂ ਇਹ ਕੰਮ ਹੋਇਆ, ਜਾਂ ਵਰਕਰ ਨੇ ਨਹੀਂ ਕੰਮ ਕੀਤਾ ਜਾਂ ਲੀਡਰਸ਼ਿਪ ਨੇ ਨਹੀਂ ਕੰਮ ਕੀਤਾ। ਹੁਣ ਕਲੀਅਰ ਕੱਟ ਸਾਡੇ ਸਾਹਮਣੇ ਚੀਜ਼ ਆ ਰਹੀ ਹੈ ਕਿ ਪੰਜਾਬ ਦੀ ਲੀਡਰਸ਼ਿਪ ਕਹਿ ਰਹੀ ਹੈ ਕਿ ਦਿੱਲੀ ਵਾਲਿਆਂ ਦੀ ਜਿਹੜੀ ਦਖਲਅੰਦਾਜ਼ੀ ਹੈ ਉਹਦੇ ਕਰਕੇ ਸਾਡਾ ਕੰਮ ਨਹੀਂ ਚੱਲ ਰਿਹਾ, ਸਾਡੀ ਸਰਕਾਰ ਠੀਕ ਨਹੀਂ ਚੱਲ ਰਹੀ। ਜਿਹੜਾ ਲੋਅਰ ਲੈਵਲ ਦਾ ਵਰਕਰ ਹੈ ਉਹ ਕਹਿ ਰਿਹਾ ਹੈ ਕਿ ਜਿਹੜੀ ਲੀਡਰਸ਼ਿਪ ਹੈ ਉਹ ਨਹੀਂ ਸਾਡਾ ਕੰਮ ਹੋਣ ਦੇ ਰਹੀ ਕਿਉਂਕਿ ਸਾਡੇ ਕੋਲ ਕੋਈ ਪਾਵਰ ਨਹੀਂ, ਅਫਸਰ ਸਾਡੀ ਸੁਣਦੇ। ਇਹ ਦੋਨਾਂ ਦਾ ਹੀ ਮਤਲਬ ਇੱਕ ਦੂਜੇ ਦੇ ਉੱਪਰ ਬਲੇਮ ਗੇਮ ਸ਼ੁਰੂ ਹੋ ਗਈ। ਔਰ ਇਹਦੇ ਵਿੱਚ ਕੀ ਹੈ ਕਿ ਆਖਰਕਾਰ ਕਿਸੇ ਨੂੰ ਤਾਂ ਸਕੇਪ ਗੋਟ ਬਣਾਇਆ ਜਾਊਗਾ, ਕਿਸੇ ਦੇ ਸਿਰ ਤਾਂ ਦੋਸ਼ ਲਾਇਆ ਜਾਊਗਾ। ਫਿਰ ਦੂਜੀ ਚੀਜ਼ ਹੈ ਕਿ ਮੰਤਰੀ ਐਸੇ ਐਸੇ ਬੈਠੇ ਨੇ ਜਿਨ੍ਹਾਂ ਦੀਆਂ ਮਤਲਬ ਵੀਡੀਓ ਮੂਵੀਜ਼ ਹੋਰ ਮਤਲਬ ਅਸ਼ਲੀਲ ਕਿਸਮ ਦਾ ਮਟੀਰੀਅਲ ਬਾਹਰ ਗਿਆ ਹੋਇਆ, ਉਹਨਾਂ ਨੂੰ ਰੱਖ ਨਹੀਂ ਸਕਦੇ। ਜਿਹੜੇ ਹਾਰ ਗਏ ਨੇ ਮੰਤਰੀ ਹੈਗੇ ਨੇ ਉਹਨਾਂ ਦੇ ਵੀ ਸਟੇਟਸ ਮਤਲਬ ਖਾਸ ਕਰਕੇ ਜਿਹੜੇ ਆਪਣੀ ਕੰਸਟੀਚੁਐਂਸੀ ਚੋਂ ਹਾਰ ਗਏ ਉਹਨਾਂ ਨੂੰ ਰੱਖ ਕੇ ਅੱਗੇ ਜਿਹੜੀਆਂ ਇਲੈਕਸ਼ਨਾਂ ਕਿੱਦਾਂ ਫੇਸ ਕਰਨੀਆਂ ਨੇ। ਸੋ ਪਾਰਟੀ ਦੇ ਵਿੱਚ ਸੰਕਟ ਤਾਂ ਹੈਗਾ ਹੀ ਹੈ। ਮੇਨ ਜਿਹੜਾ ਬੰਦਾ ਹੈ, ਜਿਹੜਾ CEO ਸੀਗਾ, ਜਿਹੜਾ ਚਲਾਉਂਦਾ ਸੀ, ਜਿਹਦੇ ਫੋਨ ਤੇ ਸਾਰਾ ਕੁਝ ਹੁੰਦਾ ਸੀ, ਉਹ ਜੇਲ੍ਹ 'ਚ ਬੈਠਾ ਹੈ। ਉਹ ਜ਼ਿੱਦ ਹੈ ਕਿ ਮੈਂ ਵੀ ਨਹੀਂ ਕੁਰਸੀ ਛੱਡਣੀ, ਮੈਂ ਵੀ ਜੇਲ੍ਹ 'ਚੋਂ ਹੀ ਚਲਾਉਣਾ ਹੈ। ਉੱਥੇ ਦਿੱਲੀ 'ਚ ਤੁਸੀਂ ਦੇਖੋ ਨਾ ਜੋ ਹਾਲਤ ਹੋਈ ਹੈ ਕੋਰਟਾਂ ਦੇ ਵਿੱਚ, ਪਾਣੀ ਲੋਕਾਂ ਨੂੰ ਨਹੀਂ ਮਿਲਦਾ, ਇਸ ਤਰ੍ਹਾਂ ਟੈਂਕਰਾਂ ਦੇ ਉੱਪਰ, ਪਾਣੀ ਦੇ ਟੈਂਕਰਾਂ ਤੇ ਦੰਗਿਆਂ ਵਾਲੀ ਹਾਲਾਤ ਬਣੀ ਹੋਈ ਹੈ। ਉਹ ਪਰ ਜੇਲ੍ਹ 'ਚੋਂ ਆਪਣੀ ਉਹ ਕੁਰਸੀ ਛੱਡ ਕੇ ਕਿਸੇ ਹੋਰ ਨੂੰ ਨਹੀਂ ਕਰਨਾ ਚਾਹੁੰਦਾ। ਉਹ ਸੁਨੀਤਾ ਕੇਜਰੀਵਾਲ ਦੀ ਵੀ ਗੱਲ ਨਹੀਂ ਬਣ ਸਕੀ। ਸੋ ਪਾਰਟੀ ਦਾ ਮੇਰਾ ਖਿਆਲ ਹੈ ਸਭ ਤੋਂ ਵੱਡਾ ਇਹਨਾਂ ਦੀ ਹੋਂਦ ਦਾ ਸੰਕਟ ਹੈ ਕਿ ਇਸ ਹਾਲਾਤ ਦੇ ਵਿੱਚ ਪਾਰਟੀ ਕਿੰਨੀ ਕੁ ਦੇਰ ਕੰਮ ਕਰੂਗੀ। ਜੇ ਇੱਕ ਅੱਧੀ ਹਾਰ ਹੋਰ ਹੋ ਜਾਂਦੀ ਹੈ, ਪੰਚਾਇਤ ਇਲੈਕਸ਼ਨਾਂ ਡਿਕਲੇਅਰ ਹੋ ਗਈਆਂ, ਖਿੰਡੀ ਤਾਂ ਹੋਈ ਹੋਈ ਹੈ, ਇਹ ਤਾਂ ਅਜੇ ਮਤਲਬ ਇਹ ਹੈ ਵੀ ਬੁੱਕਲ ਦੇ ਵਿੱਚ ਲੱਡੂ ਭੋਰਿਆ ਜਾ ਰਿਹਾ, ਪਰ ਇਹ ਸਾਹਮਣੇ ਆਊਗਾ, ਇਹਨੂੰ ਕਿੰਨੀ ਕੁ ਦੇਰ ਰੋਕ ਕੇ ਰੱਖਣਗੇ। ਪਰ ਦਿੱਲੀ ਵਾਲਿਆਂ ਦਾ ਇੱਕ ਹਮੇਸ਼ਾ ਇਹ ਰਿਹਾ ਹੈ ਕਿ ਚਾਹੇ ਉਹ ਆਪਾਂ ਲਾਈਕ ਕਰੀਏ ਨਾ ਕਰੀਏ, Bhagwant Maan ਬਾਰੇ ਜਿਹੜਾ ਉਹਨਾਂ ਦਾ ਐਟੀਟਿਊਡ ਹੈ ਉਹ ਉਹਨੂੰ ਕਦੇ CM ਉਹਨਾਂ ਨੇ ਨਹੀਂ ਸਮਝਿਆ। ਉਹਦੇ ਕਾਰਨ ਆਪਾਂ ਨੂੰ ਵੀ ਪਤਾ, Bhagwant Maan ਦੇ CM ਵਾਲੀ ਗੱਲ ਵੀ ਕੋਈ ਨਹੀਂ ਹੈ, ਇਹ ਵੀ ਗੱਲ ਸੱਚੀ ਹੈ ਆਪਣੇ ਆਪ ਦੇ ਵਿੱਚ। ਪਰ ਇਹ ਹੈ ਕਿ ਆਖਰਕਾਰ ਤੁਸੀਂ ਹੋਰ ਹੀ ਇੰਚਾਰਜ ਲਾ ਕੇ ਇਹ ਬ੍ਰਾਂਚਾਂ ਥੋੜ੍ਹੀ ਨੇ, ਮਤਲਬ ਪਾਰਟੀ ਤਾਂ ਉਸ ਤਰ੍ਹਾਂ ਜਿਵੇਂ LIC ਚੱਲ ਰਹੀ ਹੁੰਦੀ ਹੈ ਕਿ ਮਤਲਬ ਬ੍ਰਾਂਚ ਮੈਨੇਜਰ ਬਦਲਦੇ ਹੋ, ਫਲਾਣਾ ਕਰਦੇ, ਮਤਲਬ ਕੋਈ ਗਰਾਊਂਡ ਲੈਵਲ 'ਤੇ ਆਰਗੇਨਾਈਜੇਸ਼ਨ ਨਹੀਂ ਹੈ। ਜਿਹੜਾ ਐਕਟਿੰਗ ਪ੍ਰੈਜ਼ੀਡੈਂਟ ਲਾਇਆ ਹੋਇਆ ਪੰਜਾਬ ਦਾ, ਉਹਦੀ ਸੀਟ ਤੋਂ ਆਪ ਹਾਰ ਰਹੇ ਨੇ। ਸੋ ਦਸ਼ਾ ਮਾੜੀ ਹੈ ਔਰ ਉਹ ਮਾੜੀ ਨੂੰ ਕੋਈ ਵੀ ਸਮਝਣ ਦੇ ਲਈ ਤਿਆਰ ਨਹੀਂ ਕਿ ਆਖਰਕਾਰ ਕਿੱਥੇ ਗਲਤੀ ਰਹਿ ਗਈ ਹੈ, ਆਖਰਕਾਰ ਲੋਕ ਸਾਡੇ ਕੋਲੋਂ
ਡਾਕਟਰ ਸਾਹਿਬ, ਇਹ ਤਾਂ ਗੱਲ ਸਾਫ਼ ਹੈ, ਇਹ ਤਾਂ ਗੱਲ ਸਾਫ਼ ਹੈ ਕਿ Aam Aadmi Party ਦੇ ਵਿੱਚ ਸਭ ਕੁਝ ਠੀਕ ਨਹੀਂ, ਕਿਉਂਕਿ ਜੇ ਠੀਕ ਹੁੰਦਾ ਫਿਰ ਭਗਵੰਤ ਦੇ ਨਾਲ ਇੰਚਾਰਜ ਦੇ ਤੌਰ ਤੇ ਬੈਠ ਕੇ ਸਾਰੀਆਂ ਮੀਟਿੰਗਾਂ ਦੇ ਵਿੱਚ ਹਿੱਸਾ ਬਣਦੇ ਸੰਦੀਪ ਪਾਠਕ, ਔਰ ਫਿਰ ਉਹਨਾਂ ਨੂੰ 15 ਵਿਧਾਇਕਾਂ ਦੇ ਨਾਲ ਇੱਕ ਵੱਖਰੀ ਦੇਰ ਰਾਤ ਮੋਹਾਲੀ ਦੇ ਵਿੱਚ ਬੈਠਕ ਵੀ ਨਹੀਂ ਕੀਤੀ ਜਾਣੀ ਸੀ ਸੰਦੀਪ ਪਾਠਕ ਹੋਰਾਂ ਦੇ ਵੱਲੋਂ। ਔਰ ਇਸ ਕਰਕੇ ਇਹ ਅੰਦਾਜ਼ੇ ਜ਼ਰੂਰ ਹੈ ਕਿ ਪਾਵਰ ਸੈਂਟਰ ਜਿਹੜੇ ਆ ਪੰਜਾਬ ਦੇ ਵਿੱਚ ਬਦਲੇ ਹੋਏ ਆ ਔਰ ਭਗਵੰਤ ਕੇਜਰੀਵਾਲ ਦੀ ਗੈਰ ਹਾਜ਼ਰੀ ਦੇ ਵਿੱਚ ਸੰਦੀਪ ਪਾਠਕ ਹੋਰਾਂ ਦੇ ਪੈਰ ਨਹੀਂ ਲੱਗਣ ਦੇ ਪਾ ਰਹੇ। ਔਰ ਇਸ ਤੋਂ ਪਹਿਲਾਂ ਵੀ ਜਦੋਂ ਕੇਜਰੀਵਾਲ ਜੇਲ੍ਹ ਦੇ ਵਿੱਚ ਸੀ, ਉਦੋਂ ਵੀ ਪੰਜਾਬ ਦੀ ਸਿਆਸੀ ਫਿਜ਼ਾ ਚੋਂ ਸੰਦੀਪ ਪਾਠਕ, ਰਾਘਵ ਚੱਢਾ ਜਿਹੜੇ ਗਾਇਬ ਸੀ, ਤੇ ਹੁਣ ਜਦੋਂ ਦੁਬਾਰਾ ਕੇਜਰੀਵਾਲ ਵਾਪਸ ਚਲੇ ਗਿਆ ਤੇ ਇੱਕ ਵਾਰ ਫਿਰ ਸੰਦੀਪ ਪਾਠਕ ਉਹਨਾਂ ਨੂੰ ਲਾਂਭੇ ਕਰ ਦਿੱਤਾ ਗਿਆ। ਤੇ ਹੁਣ ਜਦੋਂ ਉੱਥੇ ਗਏ ਆ ਤਾਂ ਉੱਥੇ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਹੋਈਆਂ ਹੋਣਗੀਆਂ ਮੀਟਿੰਗ ਦੇ ਵਿੱਚ।
ਦੇਖੋ, ਇੱਕ ਗੱਲ ਤਾਂ ਬਿਲਕੁਲ ਕਲੀਅਰ ਹੈ ਕਿ ਸੀਐਮ ਜਿਹੜਾ ਪੰਜਾਬ ਦਾ, ਉਹ ਦਿੱਲੀ ਦੇ ਸੀਐਮ ਨੂੰ ਮਿਲਣਾ ਚਾਹੁੰਦਾ ਹੈ ਤੇ ਉਹਨੂੰ ਇਕੱਲੇ ਨਹੀਂ ਮਿਲਣ ਦਿੱਤਾ ਗਿਆ। ਇਹ ਦੇਖਣ ਵਾਲੀ ਗੱਲ ਹੈ ਕਿ ਆਖਰਕਾਰ ਜੇ ਕੋਈ ਗੱਲ ਉਹਨਾਂ ਨੇ ਕਰਨੀ ਸੀਗੀ, ਜੇ ਤਾਂ ਸਾਂਝੇ ਤੌਰ ਤੇ ਹੀ ਗੱਲ ਕਰਨੀ ਸੀ, ਫਿਰ ਤਾਂ ਮਿਲਣ ਦੀ ਕੋਈ ਜ਼ਰੂਰਤ ਨਹੀਂ ਸੀ ਕੇਜਰੀਵਾਲ ਨੂੰ ਜਾ ਕੇ। ਵੀ ਕੇਜਰੀਵਾਲ ਦੇ ਕੋਲ ਗਏ ਨੇ, ਇਹਦਾ ਮਤਲਬ ਦੋਨਾਂ 'ਚ ਸਹਿਮਤੀ ਨਹੀਂ ਸੀ, ਜਾਂ ਤੀਜੀ ਧਿਰ ਨੂੰ ਵੀ ਨਾਲ ਲਾ ਲਓ, ਮਿਸਿਸ ਕੇਜਰੀਵਾਲ ਨੂੰ ਵੀ ਲਾ ਲਓ, ਇਹਦਾ ਮਤਲਬ ਉਹਨਾਂ ਦੀ ਤਿੰਨਾਂ ਦੀ ਆਪਸ ਵਿੱਚ ਸਹਿਮਤੀ ਨਹੀਂ ਸੀ, ਤਾਂ ਕਰਕੇ ਉਹਦੇ ਕੋਲ ਗਏ ਨਾ। ਪਰ ਉਹਦੇ ਵਿੱਚ ਗੱਲ ਬੜੀ ਬਿਲਕੁਲ ਕਲੀਅਰ ਹੈ। ਪਹਿਲਾਂ ਰਾਘਵ ਚੱਢਾ ਦੇ ਕੇਸ 'ਚ ਵੀ ਆਪਾਂ ਦੇਖਿਆ ਕਿ ਬਹੁਤ ਜ਼ਿਆਦਾ ਉਹ ਇੰਟਰਵੀਨ ਕਰਦੇ ਸੀਗੇ ਤੇ Bhagwant Maan ਨੇ ਆਪਣੇ ਤਰੀਕਿਆਂ ਦੇ ਨਾਲ ਉਹਨਾਂ ਦੀ ਨਹੀਂ ਸੀ ਚੱਲਣ ਦਿੱਤੀ, ਫਿਰ ਹੌਲੀ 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 ਉਹਨੂੰ ਗਾਇਬ ਕਰ ਦਿੱਤਾ ਗਿਆ ਸੀ। ਸੋ ਨਾ ਤਾਂ ਦਿੱਲੀ ਵਾਲਿਆਂ ਕੋਲ ਇੰਨੀ ਸਮਰੱਥਾ ਹੈ ਮੇਰੇ ਖਿਆਲ ਦੇ ਵਿੱਚ ਕਿ ਉਹ Bhagwant Maan ਨੂੰ ਬਿਲਕੁਲ ਸਿੱਧਾ ਕਰ ਸਕਣ, ਨਾ ਹੀ Bhagwant Maan ਕੋਲ ਇੰਨੀ ਸਮਰੱਥਾ ਹੈ ਕਿ ਉਹ ਬਿਲਕੁਲ ਉਹਨਾਂ ਨੂੰ ਪੱਲਾ ਹੀ ਚੱਕ ਦੇਵੇ ਕਿ ਤੁਸੀਂ ਦਫਾ ਹੋਵੋ। ਸੋ ਇਹ ਸੰਕਟ ਇੱਥੇ ਖੜਾ ਹੈ ਅਸਲ ਦੇ ਵਿੱਚ। ਦੋ ਪਾਵਰ ਸੈਂਟਰ ਹੋਣ ਕਰਕੇ ਪਹਿਲੇ ਦਿਨ ਤੋਂ ਹੀ ਜਿਹੜੀ ਸਰਕਾਰ ਹੈ ਉਹਦੀ ਇਨਕੰਪੀਟੈਂਸ ਨਜ਼ਰ ਆ ਰਹੀ ਕਿ ਕੰਮ ਦੋ ਦਿਸ਼ਾਵਾਂ 'ਚ ਕੰਮ ਚੱਲਦਾ ਹੈ। ਜਦੋਂ ਗਰਾਊਂਡ ਤੇ ਕੋਈ ਕੰਮ ਨਹੀਂ ਹੁੰਦਾ ਤਾਂ ਇੱਕ ਦੂਜੇ ਦਾ ਨਾਂ ਲਾ ਦਿੰਦਾ ਕਿ ਜੀ ਇਹਦੇ ਕਰਕੇ ਨਹੀਂ ਹੋਇਆ, ਇਹਦੀ ਅਪਰੋਚ ਠੀਕ ਨਹੀਂ, ਇਹਦਾ ਫਲਾਣਾ ਠੀਕ ਨਹੀਂ। ਤੁਹਾਨੂੰ ਯਾਦ ਹੋਣਾ ਕਿ ਗੱਲਾਂ ਛੋਟੀ ਛੋਟੀਆਂ ਹੁੰਦੀਆਂ ਨੇ ਕਈ ਵਾਰੀ। ਸੰਗਰੂਰ ਦੇ ਵਿੱਚ ਇੱਕ ਰੋਡ ਸ਼ੋਅ ਹੋਇਆ ਸੀ, ਉੱਥੇ Bhagwant Maan ਨੇ ਜਿਹੜੇ ਇੱਕ ਪਾਸੇ ਲਟਕ ਰਹੇ ਸੀ ਜੀਪ ਦੇ ਨਾਲ ਤੇ ਕੇਜਰੀਵਾਲ ਸੈਂਟਰ ਦੇ ਵਿੱਚ ਖੜਾ ਸੀ, ਉਹਨਾਂ ਨੇ ਬਾਰ-ਬਾਰ ਦਿਖਾਇਆ ਇਹ ਕਿ ਉਹ ਇਹਨੂੰ ਸੀਐਮ ਨਹੀਂ ਸਮਝਦੇ। ਇਹ ਚਲੋ ਇਹਦੀ ਮੈਂ ਕਹਿੰਦਾ ਸਬਰ ਸੰਤੋਖ ਹੈ ਜਾਂ ਇਹਦੀ ਇਨਕੰਪੀਟੈਂਸ ਹੈ, ਜੋ ਵੀ ਹੈ, ਇੱਥੋਂ ਹੈਲੀਕਾਪਟਰ ਲਿਜਾ ਕੇ ਹੋਰ ਜਿਵੇਂ ਆਪਾਂ 3 ਵੀਲਰ ਵਾਲੇ ਨੂੰ ਫੋਨ ਕਰਕੇ ਸੱਦ ਲੈਂਦੇ ਹਾਂ, ਇਹ ਤਾਂ ਬਾਕੀ ਥਾਵਾਂ ਦੇ ਉੱਪਰ ਹੁੰਦਾ ਰਿਹਾ। ਅੱਛਾ, ਕਿਉਂਕਿ ਉਹ ਅੱਛਾ ਸਪੀਕਰ ਹੈ, ਲੋਕਾਂ ਨਾਲ ਉਹਦਾ ਕਨੈਕਟ ਹੈਗਾ, ਜਿੱਥੇ ਜਿੱਥੇ ਵੀ ਉਹਨੇ ਰੈਲੀਆਂ ਕੀਤੀਆਂ ਬਾਹਰਲੇ ਸੂਬਿਆਂ ਦੇ ਵਿੱਚ ਵੀ, ਉੱਥੇ ਉਹ ਛਾ ਜਾਂਦਾ, ਉੱਥੇ ਕੇਜਰੀਵਾਲ ਉਹਦੇ ਮੁਕਾਬਲੇ ਕੁਛ ਨਹੀਂ ਹੈ। ਇਸ ਕਰਕੇ ਉਹ ਇਹਨੂੰ ਬਿਲਕੁਲ ਪਾਸੇ ਵੀ ਨਹੀਂ ਕਰ ਸਕਦੇ। ਮਤਲਬ ਇਹ ਵੀ ਇੱਕ ਸਮੱਸਿਆ ਤਾਂ ਹੈਗੀ ਹੈ। ਪਰ ਤੁਸੀਂ ਜਲੰਧਰ ਦੀ ਇੱਕ ਜਦੋਂ ਇਲੈਕਸ਼ਨ ਹੋ ਰਹੀ ਸੀ, ਸੰਦੀਪ ਪਾਠਕ ਦੀ ਇੱਕ ਵੀਡੀਓ ਮਤਲਬ ਆਡੀਓ ਲੀਕ ਹੋਈ ਸੀ ਕਿ ਜਿਸ ਤਰੀਕੇ ਨਾਲ ਉਹ ਵਰਕਰਾਂ ਨੂੰ, ਮੰਤਰੀਆਂ ਨੂੰ ਡੀਲ ਕਰਦੇ ਨੇ, ਉਹ ਕੋਈ ਪਾਰਟੀਆਂ ਵਾਲਾ ਸਟਰਕਚਰ ਨਹੀਂ ਹੈ ਇੱਥੇ, ਇਹ ਤਾਂ ਮੁਲਾਜ਼ਮਾਂ ਵਾਲਾ ਕੰਮ ਹੈ। ਇੱਕ ਬੌਸ ਹੈ, ਇੱਕ ਮੁਲਾਜ਼ਮ ਨੇ, ਬਾਕੀ ਜਿਹਨੂੰ ਮਰਜ਼ੀ ਜਦੋਂ ਮਰਜ਼ੀ ਕੱਢ ਦੇਵੇ, ਜਿਹਨੂੰ ਮਰਜ਼ੀ ਰੱਖ ਦੇਵੇ, ਜਿਹਦੀ ਮਰਜ਼ੀ ਜਦ ਬਦਲੀ ਕਰ।
ਇਹ ਮਾਡਲ ਇਹ ਹੈ, ਪਰ ਇਸ ਦੇ ਵਿੱਚ ਹੁਣ ਇਹ ਮਾਡਲ ਜਿੰਨੀ ਦੇਰ ਚੱਲਦਾ ਰਹਿੰਦਾ ਛੁਪਿਆ ਹੋਇਆ ਲੁਕਿਆ ਹੋਇਆ, ਉਹ ਤਾਂ ਠੀਕ ਸੀ। ਹੁਣ ਤਾਂ ਲੋਕ ਤਾਂ ਪਾਸੇ ਹਟ ਗਏ ਨੇ, ਹੁਣ ਤਾਂ ਹਾਰਾਂ ਹੋਣ ਲੱਗ ਗਈਆਂ ਨੇ, ਹੁਣ ਇਹ ਚੱਲ ਨਹੀਂ ਨਾ ਸਕੂਗਾ। ਹੁਣ ਤਾਂ ਪੰਚਾਇਤੀ ਤੌਰ ਤੇ ਸਾਰਿਆਂ ਦੀ ਸੁਣਨੀ ਪਊਗੀ ਔਰ ਸੁਣ ਕੇ ਕੋਈ ਨਾ ਕੋਈ ਫੈਸਲੇ ਵੀ ਲੈਣੇ ਪੈਣਗੇ, ਔਰ ਉਹਦੇ ਕਰਕੇ ਸੰਕਟ ਹੈ। ਔਰ ਗੱਲ ਤੁਹਾਡੀ ਬਿਲਕੁਲ ਵਾਜਿਬ ਹੈ ਕਿ ਦੋ ਪਾਵਰ ਸੈਂਟਰ ਤਾਂ ਨਜ਼ਰ ਆ ਹੀ ਰਹੇ ਨੇ, ਉਹਨਾਂ ਚੋਂ ਕਿਹੜਾ ਪਾਲਾ ਪੈਂਦਾ, ਕੀ ਹੁੰਦਾ। ਮਤਲਬ ਕੱਲ੍ਹ ਤੱਕ ਇਹ ਸੀਗਾ ਦੇਖੋ ਨਾ ਕਿ ਬਦਲ ਵੱਡਾ ਫੇਰ ਬਦਲ ਹੋਣ ਜਾ ਰਿਹਾ। ਅੱਜ ਮਤਲਬ ਬਰਸਟ ਸਾਹਿਬ ਦਾ ਬਿਆਨ ਆ ਗਿਆ ਕਿ ਨਹੀਂ ਜੀ ਨਹੀਂ, ਸਾਰਾ ਕੁਝ ਠੀਕ ਠਾਕ ਹੈ। ਇਹਦਾ ਮਤਲਬ ਜੇ ਇੱਦਾਂ ਹੀ ਇਸੇ ਹੀ ਲੀਡਰਸ਼ਿਪ ਨਾਲ, ਇਹਨਾਂ ਹੀ ਵਰਕਰਾਂ ਨਾਲ, ਇਸੇ ਹੀ ਪ੍ਰੋਗਰਾਮ ਨਾਲ, ਇਸੇ ਤਰੀਕੇ ਨਾਲ ਇਲੈਕਸ਼ਨਾਂ 'ਚ ਅਗਲੀਆਂ 'ਚ ਜਾਣਾ ਹੈ, ਤਾਂ ਜਿਹੜੀਆਂ 60% ਜਿਹੜੀਆਂ ਮਤਲਬ ਕੰਸਟੀਚੁਐਂਸੀ 'ਚ ਹਾਰ ਗਏ ਨੇ, ਤਾਂ ਬਾਕੀ ਦੀਆਂ ਜਿਹੜੀਆਂ 32 ਰਹਿ ਗਈਆਂ ਨੇ ਉਹਨਾਂ 'ਚ ਵੀ ਕਿੰਨੀ ਕੁ ਮਤਲਬ ਇਹਦਾ ਮਤਲਬ ਉਹ ਵੀ ਜਾਣਗੀਆਂ ਫਿਰ।
ਬਿਲਕੁਲ ਬਿਲਕੁਲ, ਦੇਖਦੇ ਹਾਂ ਕਿ ਹੁਣ ਕਿ ਸਥਿਤੀਆਂ ਜਿਹੜੀਆਂ ਕੀ ਬਣਦੀਆਂ, ਪਰ ਸਥਿਤੀਆਂ ਇਹ ਹੈ ਕਿ Aam Aadmi Party ਦੇ ਅੰਦਰ ਕੁਝ ਵੀ ਜਿਹੜਾ ਉਹ ਠੀਕ ਨਹੀਂ ਹੈ। ਮੰਤਰੀਆਂ ਦੀ ਰੱਦੋ ਬਦਲ ਵੀ ਰੋਕੀ ਗਈ ਹੈ ਔਰ ਜੇਲ੍ਹ ਦੇ ਵਿੱਚ ਜਿਸ ਤਰੀਕੇ ਨਾਲ ਮੁਲਾਕਾਤ ਹੋਈ ਉਹ ਵੀ ਬਹੁਤ ਕੁਝ ਸਾਫ਼ ਜਿਹੜੀ ਕਰਦੀ ਹੈ। ਅਗਲੀ ਖਬਰ ਲੈ ਲੈਂਦੇ ਹਾਂ ਕਿ ਡਾਕਟਰ ਸਾਹਿਬ, ਬਹੁਤ ਅਹਿਮ ਹੈ। ਪਿਛਲੇ ਕਈ ਦਿਨਾਂ ਤੋਂ ਢੀਂਡਸਾ ਪਰਿਵਾਰ ਸੁਖਬੀਰ ਸਿੰਘ ਬਾਦਲ ਹੋਰਾਂ ਤੇ ਬਹੁਤ ਵਰ ਰਿਹਾ ਹੈਗਾ ਔਰ ਮਨਪ੍ਰੀਤ ਇਆਲੀ ਹੋਣੀ ਹੈ, ਕੈਰੋਂ ਪਰਿਵਾਰ ਨੂੰ ਵੀ ਬਾਹਰ ਜਿਹੜਾ ਕੱਢ ਦਿੱਤਾ ਗਿਆ। ਬਹੁਤ ਸਾਰੇ ਲੋਕ ਚੰਦੂ ਮਾਜਰਾ ਗਰੁੱਪ ਵੀ ਜਿਹੜਾ ਇੱਕ ਤਰੀਕੇ ਨਾਲ ਸੁਖਬੀਰ ਦੇ ਐਂਟੀ ਹੋਇਆ ਪਿਆ ਔਰ ਹੁਣ ਸੁਖਬੀਰ ਤੇ ਸਾਰੇ ਭਾਰੂ ਪੈਂਦੇ ਨਜ਼ਰ ਹੀ ਆ ਰਹੇ ਸੀ। ਹੁਣ ਮੈਨੂੰ ਲੱਗਦਾ ਪੈਂਤੜਾ ਹੋਰ ਸੁਖਬੀਰ ਦੇ ਵੱਲੋਂ ਖੋਲ੍ਹਿਆ ਗਿਆ ਔਰ ਉਹਨਾਂ ਨੇ ਸੰਗਰੂਰ ਦੀ ਲੀਡਰਸ਼ਿਪ ਸਮੇਤ ਝੁੰਦਾ ਉਹਨਾਂ ਤੋਂ ਇੱਕ ਲੈਟਰ ਸ਼ਾਇਦ ਲਿਖਵਾ ਲਈ ਹੋਵੇ, ਪਰ ਲਿਖਤੀ ਹੈ ਉਹਨਾਂ ਨੇ, ਲਿਖਤੀ ਹੈ। ਉਹ ਕਹਿੰਦੇ ਕਿ ਢੀਂਡਸਿਆਂ ਨੂੰ ਜਿਹੜਾ ਉਹ ਪਾਰਟੀ ਚੋਂ ਬਾਹਰ ਕੱਢਿਆ ਜਾਵੇ। ਸੰਗਰੂਰ ਤੋਂ ਆਉਂਦੇ ਆ ਢੀਂਡਸਾ ਪਰਿਵਾਰ, ਵੱਡਾ ਪਰਿਵਾਰ ਆ ਸਿਆਸੀ ਸੰਗਰੂਰ ਦਾ, ਔਰ ਸੰਗਰੂਰ ਦੀ ਅਕਾਲੀ ਲੀਡਰਸ਼ਿਪ ਨੇ ਲਿਖਤਾ ਕਿ ਕੱਲ੍ਹ ਨੂੰ ਹੋਣ ਵਾਲੀ ਜਿਹੜੀ ਕੋਰ ਕਮੇਟੀ ਹੈ ਉਹਦੇ ਵਿੱਚੋਂ ਢੀਂਡਸਿਆਂ ਨੂੰ ਜਿਹੜਾ ਉਹ ਬਾਹਰ ਕੱਢ ਦਿੱਤਾ ਜਾਵੇ। ਇਹ ਖੁਦ ਲਿਖਿਆ ਇਸ ਲੀਡਰਸ਼ਿਪ ਨੇ ਜਾਂ ਲਿਖਵਾਇਆ ਹੋ ਸਕਦਾ, ਕਿਵੇਂ ਦੇਖਦੇ ਹੋ?
ਦੇਖੋ, ਪਾਰਟੀ ਜਿਸ ਤਰ੍ਹਾਂ ਦੀ ਅਕਾਲੀ ਦਲ ਦਾ ਜੋ ਹਾਲ ਹੈ, ਖੁਦ ਲਿਖਣ ਵਾਲੀ ਤਾਂ ਗੱਲ ਹੀ ਕੋਈ ਨਹੀਂ ਹੈ। ਇਹ ਪਾਰਟੀ ਵੀ ਕਿਸਮ ਦੇ ਨਾਲ ਵਨ ਮੈਨ ਸ਼ੋਅ ਬਣਦੀ ਜਾ ਰਹੀ। ਢੀਂਡਸਿਆਂ ਨੂੰ ਪਹਿਲਾਂ ਪਿਆਰ ਨਾਲ ਲਿਆਂਦਾ ਗਿਆ, ਘਰ ਵਾਪਸੀ ਕਰੀ ਗਈ, ਜੱਫੀਆਂ ਪਾਈਆਂ ਗਈਆਂ, ਫੋਟੋਆਂ ਖਿਚਾਈਆਂ ਗਈਆਂ, ਮਤਲਬ ਕਿੰਨਾ ਹੀ ਸਾਰਾ ਉਸ ਟਾਈਮ ਆਪਣੇ ਬੀਬੀ ਜਗੀਰ ਕੌਰ ਵੀ ਆਏ, ਕਰਚਾ ਸਾਹਿਬ ਵੀ ਆਏ। ਅੱਛਾ, ਸਰਪ੍ਰਸਤ ਬਣਾਇਆ ਗਿਆ ਢੀਂਡਸਾ ਸਾਹਿਬ ਨੂੰ। ਜਦੋਂ ਟਿਕਟ ਦੇਣ ਦਾ ਵੇਲਾ ਆਇਆ, ਉੱਥੇ ਕਿਹਾ ਵੀ ਗਿਆ ਕਿ ਟਿਕਟ ਇਹਨਾਂ ਨੂੰ ਪੁੱਛ ਕੇ ਦਿੱਤੀ ਜਾਓ, ਉਹ ਨਹੀਂ ਦਿੱਤੀ ਗਈ। ਝੁੰਦਾ ਸਾਹਿਬ ਨੂੰ ਖੜ੍ਹੇ ਕੀਤਾ ਗਿਆ ਉਹਨਾਂ ਦੇ ਗਰੁੱਪ ਚੋਂ ਪੱਟ ਕੇ, ਕਿਉਂਕਿ ਝੁੰਦਾ ਸਾਹਿਬ ਨੇ ਪਹਿਲਾਂ ਜਿਹੜੀ ਰਿਪੋਰਟ ਦਿੱਤੀ ਸੀ ਤੇ ਹੁਣ ਝੁੰਦਾ ਸਾਹਿਬ ਦਾ ਇੰਨਾ ਜ਼ਿਆਦਾ ਮਸਲਾ ਗੰਭੀਰ ਹੈ ਕਿ ਮਤਲਬ ਢੀਂਡਸਾ ਨੂੰ ਕੱਢਣ ਦੇ ਨਾਲ ਮਸਲਾ ਹੱਲ ਹੁੰਦਾ ਹੈ, ਤਾਂ ਝੁੰਦਾ ਰਿਪੋਰਟ ਹੈ ਜਿਹੜੀ ਉਹਨੂੰ ਹੀ ਮੰਨ ਲੈਣ।
ਮਤਲਬ ਦੇਖੋ ਨਾ, ਜਿਹੜੀ ਇਹ ਢੀਂਡਸਿਆਂ ਦੇ ਖਿਲਾਫ ਲਿਖਾਉਣ ਵਾਲੇ ਨੇ, ਉਹ ਤਾਂ ਵੱਡੀ ਰਿਪੋਰਟ ਤਾਂ ਉਹ ਬਈ ਯਾਰ ਮੰਗ ਕਰ ਰਹੇ ਨੇ ਸਾਰੇ ਦੇ ਸਾਰੇ ਲੀਡਰ। ਇਹ ਜੀ ਜਿਹੜੀ ਚੁਣਦਾ ਰਿਪੋਰਟ ਆ, ਉਹ ਤੇ ਐਕਸ਼ਨ ਲਓ। ਉਹ ਐਕਸ਼ਨ ਦਾ ਮਤਲਬ ਸਿੱਧਾ ਹੈ ਕਿ ਸੁਖਬੀਰ ਸਿੰਘ ਹੈ ਜਿਹੜਾ, ਉਹ ਆਪਣੀ ਪ੍ਰਧਾਨਗੀ ਛੱਡੇ। ਸੋ ਇਹ ਗੱਲ ਇਹ ਹੈ ਕਿ ਸੰਕਟ ਗਹਿਰਾ ਹੋਇਆ ਹੋਇਆ, ਉਹਦੇ 'ਚ ਢੀਂਡਸਿਆਂ ਨੂੰ ਮਤਲਬ ਐਵੇਂ ਹੀ ਜੇ ਇਹ ਸੁਖਬੀਰ ਸਿੰਘ ਬਾਦਲ ਜੀ ਗਲਤ ਰਸਤੇ ਚੱਲ ਰਹੇ ਨੇ। ਪਹਿਲਾਂ ਉਹਨੂੰ ਕੈਰੋਂ ਸਾਹਿਬ ਨੂੰ ਕੱਟਤਾ ਉੱਥੋਂ। ਮਤਲਬ ਜਦੋਂ ਸੰਕਟ ਆਇਆ ਹੋਵੇ ਤਾਂ ਇਕੱਠੇ ਹੋਣ ਦਾ ਟਾਈਮ, ਨਾ ਕਿ ਤੁਸੀਂ ਸਾਰਿਆਂ ਨੂੰ ਆਪਣੀ ਸ਼ਕਤੀ ਦਿਖਾਓ ਕਿ ਮੈਂ ਹਰੇਕ ਨੂੰ ਪ੍ਰਧਾਨ ਹੈ, ਕਿਸੇ ਨੂੰ ਵੀ ਕੱਢ ਸਕਦਾ ਹੈ, ਸਾਰੀ ਪਾਰਟੀ ਨੂੰ ਵੀ ਕੱਢ ਸਕਦਾ ਪ੍ਰਧਾਨ, ਪਰ ਪ੍ਰਧਾਨ ਕਾਹਦਾ ਰਹੂਗਾ? ਮੇਰੇ ਖਿਆਲ ਦੇ ਵਿੱਚ ਇਹ ਹੈ ਕਿ ਸੰਕਟ ਗਹਿਰਾ ਹੋਇਆ ਹੋਇਆ। ਪਰ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਜਿਹੜਾ ਇੱਥੋਂ Aam Aadmi Party ਦਾ ਮੀਤ ਗੁਰਮੀਤ ਸਿੰਘ ਹੇਅਰ ਜੀ ਜਿਹੜੇ ਜਿੱਤੇ ਨੇ, ਉਹ ਢੀਂਡਸਿਆਂ ਦੇ ਕਿਸੇ ਨਾਲ ਦੂਰੋਂ ਨੇੜਿਓਂ ਰਿਸ਼ਤੇਦਾਰ ਵੀ ਨੇ। ਇਹ ਵੀ ਚਿੱਠੀ ਤੋਂ ਇਲਾਵਾ ਇਹ ਵੀ ਲਾਇਆ ਜਾਊਗਾ। ਅੱਛਾ, ਇਹ ਵੀ ਕਲੀਅਰ ਸੀ ਕਿ ਉਹਨਾਂ ਨੇ ਮੀਟਿੰਗ ਕਰਕੇ ਫੈਸਲਾ ਕਰਤਾ ਸੀ, ਉਹਨਾਂ ਦੇ ਵਰਕਰਾਂ ਨੇ ਕਹਿ ਦਿੱਤਾ ਸੀ ਕਿ ਜੀ ਜੇ ਸਾਨੂੰ ਇੱਜ਼ਤ ਮਾਣ ਨਹੀਂ ਮਿਲਦਾ ਤੇ ਅਸੀਂ ਫ੍ਰੀ ਹਾਂ, ਅਸੀਂ ਜੋ ਮਰਜ਼ੀ ਕਰੀਏ। ਅੱਛਾ, ਹੋਇਆ ਇਹ ਹੈ ਕਿ ਸਿਰਫ ਬਠਿੰਡੇ ਦੀ ਸੀਟ ਕੱਢਣ ਦੇ ਲਈ ਬੜੇ ਬੜੇ ਥਾਵਾਂ ਦੇ ਉੱਪਰ ਛੋਟੇ ਵੱਡੇ ਬਹੁਤ ਸਾਰੇ ਸਮਝੌਤੇ ਕਰ। ਪਰ ਅੱਜ ਦੀ ਡੇਟ ਦੇ ਵਿੱਚ ਤੁਸੀਂ ਦੇਖੋ ਕਿ ਜਿਹੜੇ ਤਾਂ ਨਾਲ ਸੀ ਸੁਖਬੀਰ ਸਿੰਘ ਬਾਦਲ ਜੀ, ਚਾਹੇ ਭੂੰਦੜ ਸਾਹਿਬ ਨੇ, ਚਾਹੇ ਚੀਮਾ ਸਾਹਿਬ ਨੇ, ਉਹ ਤਾਂ ਵੈਸੇ ਹੀ ਵਿਚਾਰੇ ਡੈਸੀਮੇਟਡ ਨੇ, ਬਿਲਕੁਲ ਖਤਮ ਕੀਤੇ ਹੋਏ। ਜਿਹੜੇ ਮੈਟਰ ਕਰਦੇ ਨੇ, ਰੱਖੜਾ ਪਰਿਵਾਰ ਹੈ, ਚੰਦੂ ਮਾਜਰਾ ਪਰਿਵਾਰ ਹੈ, ਮਲੂਕਾ ਪਰਿਵਾਰ ਸੀ, ਉਹ ਸਾਰੇ ਛੱਡ ਛੱਡ ਕੇ ਚਲੇ ਗਏ ਨੇ। ਫਿਰ ਆਖਰ ਕੀ ਹੈ ਕਿ ਮਤਲਬ ਗਲੀਆਂ ਹੋਣ ਸੁੰਨੀਆਂ ਵਿੱਚ ਮਿਰਜ਼ਾ ਯਾਰ ਫਿਰੇ, ਮਤਲਬ ਇਹੀ ਰਹਿ ਜੂਗੀ ਪਾਰਟੀ ਫਿਰ। ਮਤਲਬ ਆਖਰਕਾਰ ਦੇਖੋ, ਇਹ ਟਾਈਮ ਹੁੰਦਾ ਜਦੋਂ ਹਾਰਾਂ ਹੋ ਜਾਂਦੀਆਂ ਨੇ ਤਾਂ ਟਾਈਮ ਹੁੰਦਾ ਕਿ ਆਪਣੇ ਅੰਦਰ ਝਾਤ ਮਾਰੋ, ਜਿੱਥੇ ਕੋਈ ਕਸਰ ਰਹਿ ਗਈ ਸਾਰੇ ਜਾਣੇ ਰਲ ਕੇ ਬੈਠਣ, ਦੱਸਣ ਔਰ ਉਹ ਕਸਰਾਂ ਨੂੰ ਅੱਗੇ ਨੂੰ ਦੂਰ ਕਰ ਲੈਣ। ਪਰ ਮੇਰਾ ਖਿਆਲ ਇਹ ਹੈ ਕਿ ਉਹ ਦੂਰ ਕਰਨ ਦੀ ਬਜਾਏ ਉਹੀ ਕੰਮ ਚੱਲ ਰਿਹਾ ਹੈ ਜਿਹੜਾ Aam Aadmi Party 'ਚ ਤਾਂ ਜੇ ਘੱਟ ਚੱਲ ਰਿਹਾ, ਸੋ ਇਹਨਾਂ ਦੇ ਵੱਧ ਚੱਲ ਰਿਹਾ ਹੈ। ਇਹ ਇਸ ਸੰਕਟ ਦੇ ਵਿੱਚੋਂ ਅਕਾਲੀ ਦਲ ਨਿਕਲ ਸਕੂਗਾ, ਇਹ ਬੜੀ ਮੁਸ਼ਕਲ ਗੱਲ ਹੈ। ਇੱਕ ਐਮਪੀ ਦੇ ਨਾਲ ਤੁਸੀਂ ਸੈਂਟਰ ਦੇ ਉੱਪਰ ਵੀ ਜਿੰਨੀ ਇਨਸਟੇਬਿਲਟੀ ਹੈ, ਜੋ ਹਾਲਾਤ ਹੈ, ਨਹੀਂ ਖੜੇ ਹੋ ਸਕਦੇ। ਉਹਨਾਂ ਨੇ ਪੰਜਾਬ ਤੋਂ ਇੱਕ ਬੰਦਾ ਲੈਣਾ ਸੀ, ਉਹ ਹਾਰਿਆ ਹੋਇਆ ਐਮਪੀ ਬੀਜੇਪੀ ਨੇ ਲੈ ਲਿਆ, ਪਰ ਉਹ ਬਿਲਕੁਲ ਜਿਹੜਾ 100% ਇਹਨਾਂ ਦੇ ਖਿਲਾਫ ਹੈ ਉਸ ਤਰੀਕੇ ਦੇ। ਮੇਰਾ ਖਿਆਲ ਇਹ ਹੈ ਕਿ ਅਕਾਲੀ ਦਲ ਨੂੰ ਵੀ ਕਹਿ ਲਓ ਵਿਨਾਸ਼ ਕਾਲੇ ਵਿਪਰੀਤ ਬੁੱਧੀ ਵਾਲਾ ਕੰਮ ਹੋਇਆ। ਮਤਲਬ
ਡਾਕਟਰ ਸਾਹਿਬ, ਕਿਤੇ ਇਹ ਨਾ ਹੋਵੇ ਕਿ ਕੱਲ ਮੀਟਿੰਗ ਦੇ ਵਿੱਚ ਇਹ ਬਣਾਈ ਗਈ ਹੋਵੇ ਰਾਏ ਕਿ ਆਪਾਂ ਢੀਂਡਸਾ ਦੇ ਬਾਰੇ ਇਹ ਚੀਜ਼ ਲੈ ਆਉਣੀ ਆ ਤੇ ਔਰ ਉੱਥੇ ਇਹ ਕਰ ਦੇਣਾ ਕਿ ਜਿਵੇਂ ਚੰਦੂ ਮਾਜਰਾ ਹੁਣ ਵੀ ਕੋਰ ਕਮੇਟੀ ਦੇ ਵਿੱਚ ਹੋਣਗੇ, ਹੋਰ ਵੀ ਬਹੁਤ ਸਾਰੇ ਲੋਕ ਕੋਰ ਕਮੇਟੀ ਦੇ ਵਿੱਚ ਹੋਣਗੇ, ਕਿਤੇ ਇਹ ਨਾ ਹੋਵੇ ਉਲਟਾ ਸੁਖਬੀਰ ਦੇ ਖਿਲਾਫ ਹੀ ਇਹ ਗੱਲਾਂ ਬਾਤਾਂ ਮੀਟਿੰਗ ਦੇ ਵਿੱਚ ਉੱਠ ਜਾਣ, ਖੜੀਆਂ ਹੋ ਜਾਣ।
ਉੱਠਣ ਨਾ ਉੱਠਣ, ਢੀਂਡਸੇ ਨੂੰ ਕੱਢ ਦੇਣ ਨਾ ਕੱਢ ਦੇਣ, ਅਕਾਲੀ ਦਲ ਕੁਝ ਗੇਨ ਕਰਨ ਵਾਲਾ ਨਹੀਂ।
ਕਿਉਂਕਿ ਚੰਦੂਮਾਜਰਾ ਸਾਹਿਬ ਦੇ ਬਿਆਨ ਆ ਗਏ ਨੇ, ਉਹ ਕਹਿੰਦੇ ਵੀ ਅਸੀਂ ਕਲੀਅਰ ਨਹੀਂ ਸੀਗੇ, ਸਾਰਿਆਂ ਦੇ ਆ ਗਏ ਨੇ, ਲਗਭਗ ਸਾਰਿਆਂ 'ਚ ਰੰਜਿਸ਼ ਹੈ।
ਹੂੰ
ਜਿਹੜਾ ਮਨਾਉਣ ਵਾਲਾ ਕਲਚਰ ਹੈ, ਜਿਹੜਾ ਪੁਰਾਣੇ ਮਤਲਬ ਅਕਾਲੀ ਦਲ ਦੇ ਵਿੱਚ ਹੁੰਦਾ ਸੀ, ਵੱਡੇ ਬਾਦਲ ਦੇ ਵਿੱਚ ਸੀ ਕਿ ਜੇ ਕੋਈ ਰੁੱਸਿਆ ਤਾਂ ਤੁਸੀਂ ਉਹਨੂੰ ਮਨਾ ਲਓ।
ਹੂੰ
ਉਹ ਕਹਿੰਦੇ ਹੁੰਦੇ ਵੀ ਜੇ ਰੁੱਸਿਆ ਹੋਇਆ ਨੂੰ ਨਹੀਂ ਮਨਾਉਣਗੇ ਫਿਰ ਵਕਫੇ ਵੱਧਦੇ ਵੱਧਦੇ ਵੱਧ ਜਾਂਦੇ ਨੇ।
ਹੂੰ
ਦੂਜਾ ਇਹ ਹੈ ਕਿ ਕੇਂਦਰ ਤੋਂ ਬਿਨਾਂ ਜਿੱਦਾਂ ਦਾ ਸਟਰਕਚਰ ਹੈ ਇਸ ਪਾਰਟੀ ਦਾ, ਕੇਂਦਰ ਤੋਂ ਬਿਨਾਂ ਇਹ ਨਹੀਂ ਚੱਲ ਸਕਦਾ।
ਹੂੰ
ਕੇਂਦਰ ਦੇ ਨਾਲ ਕਿੰਨਾ ਕੁ ਪੰਗਾ ਲੈਣਾ, ਕਿੰਨੀਆਂ ਕੁ ਅੱਖਾਂ ਦਿਖਾਉਣੀਆਂ ਨੇ। ਕੇਂਦਰ ਦਾ ਮਤਲਬ ਬੀਜੇਪੀ ਹੈ।
ਬਿਲਕੁਲ।
ਹੁਣ ਬੀਜੇਪੀ ਨੇ ਇਹਨਾਂ ਨੂੰ ਪ੍ਰੂਵ ਕਰਤਾ ਪੰਜਾਬ ਦੇ ਵਿੱਚ ਕਿ ਇਹਨਾਂ ਦੀ ਵੋਟ ਪਰਸੈਂਟੇਜ ਉਹਨਾਂ ਨਾਲੋਂ ਕਿਤੇ ਪਿੱਛੇ ਹੈ।
ਬਿਲਕੁਲ।
ਮਤਲਬ ਉਹਨਾਂ ਨੇ ਬਾਵਜੂਦ ਕਿਸਾਨਾਂ ਦੇ ਵਿਰੋਧ ਦੇ ਬਾਵਜੂਦ ਸਾਰੇ ਕਾਸੇ ਦੇ ਵੋਟ ਪਰਸੈਂਟੇਜ ਉਹ ਇਹਨਾਂ ਨਾਲੋਂ ਜ਼ਿਆਦਾ ਵਧਾ ਗਏ ਨੇ।
ਹੂੰ ਹੂੰ
ਸੋ ਇਹਨਾਂ ਨੇ ਮਾਰਜਨਲਾਈਜ਼ ਕਰਤਾ ਬਹੁਤ ਥਾਵਾਂ ਦੇ ਉੱਪਰ।
ਹੂੰ
ਤੁਸੀਂ ਦੇਖੋਗੇ ਕਿ ਇੰਡੀਪੈਂਡੈਂਟ ਕਿਤੇ ਅੱਗੇ ਨਿਕਲ ਗਏ ਨੇ, ਵੋਟ ਪਰਸੈਂਟੇਜ ਦੇ ਵਿੱਚ ਵੀ ਇੰਡੀਪੈਂਡੈਂਟ ਅਕਾਲੀ ਦਲ ਤੋਂ ਅੱਗੇ ਨੇ।
ਹੂੰ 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 ਬਿਲਕੁਲ।
ਸੋ ਇਸ ਕਰਕੇ ਮੇਰਾ ਖਿਆਲ ਇਹ ਹੈ ਕਿ ਇਹਨਾਂ ਨੂੰ ਨਾ ਕਲੇਸ਼ ਤੋਂ ਬਚਣਾ ਚਾਹੀਦਾ ਹੈ।
ਹੂੰ
ਇਹਨਾਂ ਨੂੰ ਜਿਹੜਾ ਜਿੰਨਾ ਵੀ ਕੋਈ ਕਿਸੇ ਦਾ ਹੈਗਾ, ਮਤਲਬ ਜਿਹੜਾ ਇਹ ਹੈਂਕੜਬਾਜ਼ੀ ਵਾਲੀ ਗੱਲ ਹੈ ਜਾਂ ਸੋ ਕਾਲਡ ਡਿਸਪਲਿਨ ਹੈ ਜਾਂ ਇੱਧਰੋਂ ਉੱਧਰੋਂ ਚਿੱਠੀਆਂ ਚੁੱਠੀਆਂ ਲਿਖਾ ਕੇ ਕੱਢ ਦੇਣਗੇ ਢੀਂਡਸੇ ਨੂੰ ਕਿੱਥੋਂ, ਮਤਲਬ ਜਿੱਥੇ ਜਿੰਨਾ ਕੁ ਉਹਨਾਂ ਦਾ ਪ੍ਰਭਾਵ ਹੈ ਉਹਨਾਂ ਕੁ ਤਾਂ ਲਈ ਬੈਠੇ ਹੀ ਨੇ
ਹੂੰ ਹੂੰ ਹੂੰ
ਉਹ ਦੁਬਾਰਾ ਬੀਜੇਪੀ ਦੇ ਨਾਲ ਹੀ ਨੇ, ਉਹ ਤਾਂ ਬੇਸਿਕਲੀ ਅੰਦਰੋਂ ਅੰਦਰ ਹੀ ਸਾਰੇ ਲਗਭਗ ਉਹਨਾਂ ਨਾਲ ਇਨ ਟੱਚ ਨੇ।
ਹੂੰ ਹੂੰ
ਸੋ ਇਸ ਕਰਕੇ ਮੇਰਾ ਖਿਆਲ ਇਹ ਹੈ ਕਿ ਇਹਨਾਂ ਨੂੰ ਸਿਆਣਪ ਨਾਲ ਚੱਲਣਾ ਚਾਹੀਦਾ ਹੈ।
ਚਲੋ,
ਇਸ ਤਰ੍ਹਾਂ ਦਾ ਜੇ ਕਲੇਸ਼ ਵਧਾਉਣਗੇ ਤਾਂ ਅਕਾਲੀ ਦਲ ਦਾ ਖਾਤਮਾ ਨੇੜੇ ਸਮਝੋ।
ਕੱਲ੍ਹ ਦੇਖਦੇ ਹਾਂ ਕਿ ਕੱਲ੍ਹ ਬਹੁਤ ਸਾਰਾ ਵੱਡਾ ਦਿਨ ਹੋਊਗਾ ਕਿ ਕੱਲ੍ਹ ਉੱਥੇ ਮੀਟਿੰਗ ਦੇ ਵਿੱਚ ਸੁਖਬੀਰ ਸਿੰਘ ਬਾਦਲ ਛੱਡਦੇ ਆ ਜਾਂ ਫਿਰ ਸੁਖਬੀਰ ਬਾਦਲ ਦੇ ਖਿਲਾਫ ਆਵਾਜ਼ ਉੱਠਦੀ ਹੈ ਜਾਂ ਢੀਂਡਸਾ ਸਾਹਿਬ ਦੇ ਖਿਲਾਫ। ਬਹੁਤ ਅਹਿਮ ਨਜ਼ਰਾਂ ਜਿਹੜੀਆਂ ਉੱਥੇ ਟਿਕੀਆਂ ਰਹਿਣਗੀਆਂ। ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ਼੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਸਤਿ ਸ਼੍ਰੀ ਅਕਾਲ।
ਤਾਂ ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ, ਜਿਨ੍ਹਾਂ ਦੇ ਵੱਲੋਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਭੱਟੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।